ਜਿਵੇਂ ਨਾਨੀ ਚਲ ਗਈ ਤੇ ਰੋਟੀਆਂ ਦੀ ਜ਼ਿੰਮੇਵਾਰੀ। ਆਏ ਹਾਏ, ਹੌਲੀ ਹੌਲੀ ਲੱਗੀ ਲਾਉਣ ਹੁਣ ਵੇ ਗੋਲ ਮਟੋਲਾ ਆਪਦੇ ਵਰਗੀਆਂ ਲਾਈ ਚੰਗਾ।
ਮੱਛਰਿਆ ਹੋਇਆ ਮੋਟਾ, ਤੇ ਤੁਸੀਂ ਦੇਖ ਸਕਦੇ ਫਰੈਂਡਸ, ਮੋਟਾ ਬਹੁਤ ਜ਼ਿਆਦਾ ਮੱਛਰ ਚੁੱਕਾ ਹੈ। ਕੁੜੀਆਂ ਵਾਂਗੂ ਪਾਣੀ ਦੇ ਨਜ਼ਾਰੇ ਲੈਂਦੇ ਹੋਏ ਦੋਵੇਂ ਭਰਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਿਵੇਂ ਨਾਨੀ ਚਲ ਗਈ ਤੇ ਰੋਟੀਆਂ ਦੀ ਜ਼ਿੰਮੇਵਾਰੀ। ਆਏ ਹਾਏ, ਹੌਲੀ ਹੌਲੀ ਲੱਗੀ ਲਾਉਣ ਹੁਣ ਵੇ ਗੋਲ ਮਟੋਲਾ ਆਪਦੇ ਵਰਗੀਆਂ ਲਾਈ ਚੰਗਾ। ਐ ਗੋਲ ਮੋਲੋ ਜੀਆਂ ਚੰਗਾ ਜੂਈ ਓਏ, ਮੋਟੀਆਂ ਨਾ ਲਾ ਦੀਆਂ ਆਪਦੇ ਵਰਗੀਆਂ ਕਿਤੇ, ਪਤਲੀਆਂ ਪਤਲੀਆਂ ਲਾਈ ਸੇਮ ਡਰੇ ਹਰਲੀਨ ਵਰਗੀਆਂ, ਗੋਲ ਮਟੋਲ ਆਪਦੇ ਵਰਗੀਆਂ ਰੱਖੀ ਕਿ ਨਹੀਂ ਐ ਜੂਈ ਓਏ।
ਫਰੈਂਡਸ, ਅਸੀਂ ਨਹਾ ਰਹੇ ਆ ਤੇ ਮੈਂ ਤੁਹਾਨੂੰ ਕਿਹਾ ਦੱਸ ਦਵਾਂ, ਅਸੀਂ ਅੱਜ ਮੋਟਰ ਵਾਲਾ ਪਾਣੀ ਭਰਿਆ ਹੋਇਆ ਆ ਤੇ ਮੋਟਾ ਪੂਰੀ ਦੀ ਪੂਰੀ ਮੋਟਰ ਘੇਰੀ ਫਿਰਦਾ ਵਾ ਮੋਟਾ। ਤੇ ਤੁਸੀਂ ਦੇਖ ਸਕਦੇ ਹੋ ਚਾਚੇ ਖੁੱਲਰ ਨੇ ਬਣਾਈ ਇਹ। ਇਹ ਥੋੜਾ ਪ੍ਰੋਜੈਕਟ ਸਾਡਾ ਕਾਮਯਾਬ ਨਹੀਂ ਹੋਇਆ, ਇਹਦੇ ਵਿੱਚ ਦੀ ਫੁਹਾਰੇ ਤੋਂ ਪਾਣੀ ਸੁੱਟਣਾ ਸੀ। ਉਹ ਵੇ ਮੱਛਰਿਆ ਹੋਇਆ ਮੋਟਾ, ਤੇ ਤੁਸੀਂ ਦੇਖ ਸਕਦੇ ਫਰੈਂਡਸ, ਮੋਟਾ ਬਹੁਤ ਜ਼ਿਆਦਾ ਮੱਛਰ ਚੁੱਕਾ ਹੈ। ਆ ਨਾਲ ਦੇ ਪਾਸੇ ਆਪਣਾ ਮੱਝਾਂ ਦਾ ਫਾਰਮ ਆ ਗਿਆ ਹੈ। ਤੇ ਫਰੈਂਡਸ, ਤੁਸੀਂ ਦੇਖ ਸਕਦੇ ਹੋ ਡਰਪੋਕ ਬੱਲ ਪਰਿਵਾਰ ਦੇ ਦੋ ਮੈਂਬਰ ਉਧਰ ਆ ਤੇ ਸੰਧੂ ਪਰਿਵਾਰ ਇਕੱਲਾ ਹੀ ਗਾਹ ਪਾਈ ਜਾ ਰਿਹਾ ਹੈ। ਲਓ ਜੀ, ਮੋਟਾ ਕੁਛ ਨਾ ਕੁਛ ਕਰਦਾ ਹੋਇਆ, ਕੁੜੀਆਂ ਵਾਂਗੂ ਪਾਣੀ ਦੇ ਨਜ਼ਾਰੇ ਲੈਂਦੇ ਹੋਏ ਦੋਵੇਂ ਭਰਾ। ਚੰਚਲ ਸਰੀਰ, ਇਹਨਾਂ ਨੇ ਟੀ-ਸ਼ਰਟਾਂ ਵੀ ਨਹੀਂ ਲਾਈਆਂ ਤੇ ਸਰੀਰ ਦਾ ਆਨੰਦ ਮਾਣਦੇ ਹੋਏ। Thank you friends. ਕੀ ਮੰਗ ਆ ਤੁਹਾਡੀ?
ਸਰੀ 'ਚ ਕੋਈ ਬੰਦਾ ਆਉਣਾ ਹੋਵੇ।
ਤੇ ਅਸੀਂ ਫੋਨ ਮੰਗਾਉਣਾ, ਕੋਈ ਸਾਡਾ ਜੈਨੂਅਨ ਬੰਦਾ ਹੋਵੇ। ਪਿਛਲੀ ਜੀ ਬੰਦੇ ਮਿਲੇ ਸੀ ਪਰ ਯਾਰ ਉਹ ਉਹਨਾਂ ਨੇ ਲੇਟ ਸ਼ੇਟ ਆਉਣਾ ਸੀ। ਤੇ ਦੱਸਿਓ ਜਰੂਰ, ਸਾਨੂੰ ਫੋਨ ਚਾਹੀਦਾ ਮੰਗਾਉਣਾ, ਇੱਕ ਹੀ ਫੋਨ ਆ ਜੀ।
ਠੀਕ ਹੈ।
ਠੀਕ ਆ, ਸਰੀ ਚ ਮੰਗਾਉਣਾ ਨਾ ਆਪਾਂ?
ਸਰੀ 'ਚ।
ਆਸੇ ਪਾਸੇ ਮੰਗਾਉਣਾ ਵੇ, ਸਰੀ ਉੱਥੇ ਪਹੁੰਚਾ ਦਾਂਗੇ। ਕੈਨੇਡਾ ਚ ਆਉਂਦਾ ਹੋਵੇ ਬੰਦਾ, ਗੱਲ ਮੁੱਕੀ ਹੈ ਨਾ।
ਨੇੜੇ ਤੇੜੇ ਹੋਵੇ ਕੋਈ ਬਸ ਇੰਡੀਆ।
ਬਾ ਹਾਂ, ਆਈ ਕਰਾ ਦਾਂਗੇ ਗੱਲ।
ਹਾਂ।
ਐ
ਆ ਦੇਖ, ਸਵਿਮਿੰਗ ਕਰੀ ਜਾਂਦੇ, ਤੇਰੀ ਪਾਈ ਕਿੰਨੀ ਜੱਚਦੀ ਹੈ, ਲੱਗ ਰਿਹਾ ਨਾ ਪਤਾ ਨਹੀਂ ਸਾਨੂੰ ਸਾਨੂੰ
ਹਾਂ, ਇੱਕ ਸੰਧੂ ਇਧਰੋਂ ਅਮਰੀਕਾ ਤੋਂ ਆਇਆ, ਇੱਕ ਮੈਨੂੰ ਲੱਗਦਾ ਸਾਊਥ ਕੋਰੀਆ ਤੋਂ ਆਇਆ।
ਇੱਕ ਸੱਸ ਪੂਰੀ
ਨਹੀਂ, ਜੱਚ ਗਈ, ਜੱਚ ਗਈ, ਜੱਚ ਗਈ, ਬਾਹਰ ਹੀ ਗੁੱਡ।
ਓਵਰਆਲ ਜੱਜਦੀ
ਤੁਸੀਂ ਕਮੈਂਟ ਕਰਕੇ ਦੱਸ ਸਕਦੇ ਮੋਟੇ ਤੇ ਵਾਈਟ ਚੱਕ ਜਗੀ ਕਿ ਨਹੀਂ।
ਉਹ ਨਹੀਂ ਔਖਾ ਜਾਣ ਦੇਖ ਕਿੰਨੇ ਉਹ ਨਹੀਂ
ਕਲਰ ਹੋਰ ਲੈ ਲੈਣੇ ਫਿਰ।
ਉਹ ਨਹੀਂ ਨਹੀਂ, ਇਹ ਇਹਨੂੰ ਡਾਈ ਕਰਾ ਲਈ, ਜਿਹੜਾ ਮਰਜ਼ੀ ਕਲਰ ਆਪਸ਼ਨ, ਜਿਹੜਾ ਮਰਜ਼ੀ ਕਲਰ ਕਰਾਵੇ ਇਹਨੂੰ।
ਹੁੰਦਾ ਓਏ,
ਲਵਾਈਸ ਲੁਕ ਜਾਣਾ।
ਨਹੀਂ ਲੁਕ ਜਾਣਾ ਉਹਨੂੰ ਡਾਈ ਹੋਣਾ, ਇਹਨੂੰ ਡਾਈ ਨਹੀਂ ਹੁੰਦਾ।
ਆਹੀ ਵਾਈਟ ਪਰ ਪਿਆਰਾ ਲੱਗ ਰਿਹਾ ਨਾ, ਚੰਗਾ ਲੱਗਿਆ ਆਪਾਂ ਉੱਥੇ ਕਰਾ ਲਾਂਗੇ ਚੁੰਨੀ ਵਾਲਿਆਂ ਤੋਂ ਰੰਗ।
ਚੁੰਨੀ ਕਿਹੜੇ ਚੁੰਨੀ ਵਾਲਾ? ਵਾਹ ਜੀ ਵਾਹ। ਤੂੰ ਕਹ ਥੋੜਾ ਪਿੱਛੇ ਤੁਰ ਕੇ ਆ ਕੇ ਵਿਖਾ,
ਪਿੱਛੋਂ ਆਹ ਆਪਾਂ ਮਾਡਲਿੰਗ ਕਰਨੀ ਇਹਨਾਂ ਨਾਲ, ਆਪਾਂ ਮਾਡਲਿੰਗ ਕਰਨੀ ਚੱਲ
ਫਿਟਿੰਗ ਤਾਂ ਹੈਗੀ ਸੈੱਟ, ਫਿਟਿੰਗ ਦਾ ਸੈੱਟ।
ਤੁਰ ਕੇ ਆਓ।
ਆ ਥੂ।
ਹੈਂ, ਜਾਇਓ ਮਾੜਾ ਜਿਹਾ ਲੈ ਆਇਓ ਦੂਜਾ ਕਲਰ ਇੱਕ ਗ੍ਰੀਨ ਕਲਰ ਪਿਆ ਉੱਥੇ ਇੱਕ, ਉਹ ਲੈ ਆਇਓ।
ਨਹੀਂ, ਤੂੰ ਵਾਲਾ ਕੰਮ ਨਹੀਂ, ਤੂੰ ਵਾਲਾ ਕੰਮ ਨਹੀਂ। ਇਹ ਔਲ ਗੋਡਾ ਮੰਨਦਾ ਗੱਲ
ਓ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ ਇਹ ਤੋਂ ਫੀਡਬੈਕ ਲੈਣ ਦੇ?
ਕਿ ਅੱਗੇ ਇੱਕ ਜਗ੍ਹਾ ਗਲਤ ਦੇ ਗਏ, ਹੱਥ ਜੋੜ ਕੇ ਮਾਫੀ ਮੰਗ ਕੇ ਆਏ ਸੀ ਉਹਨਾਂ ਤੋਂ।
ਨਹੀਂ
ਏਸੀ ਕੀ ਲੈ ਕੇ ਆਇਆ ਉਹਨਾਂ ਨੂੰ?
ਉਹਨਾਂ ਨੂੰ ਲਿਖਿਆ ਵੀ ਤੁਹਾਡੇ ਪੱਖੇ ਖਰਾਬ ਆ, ਕਹਿੰਦੇ ਏਸੀ ਚੱਲਦਾ ਓਏ।
ਕਹਿੰਦਾ ਤੁਹਾਡੇ ਪੱਖੇ ਨਹੀਂ ਲੱਗੇ ਹੋਏ, ਉਹ ਕਹਿੰਦੇ ਏਸੀ ਲਵਾਇਆ ਭਰਾਵਾ ਸੀ।
ਕਹਿੰਦੇ ਏਸੀ ਚੱਲਦਾ ਭਰਾਵਾ।
ਬਾਈ, ਤੇ ਜਾ ਲਿਖਣਾ ਇਹਨਾਂ ਨੂੰ ਵੀ ਸਾਈਜ਼ ਨਹੀਂ ਮਿਲਦੇ ਤੁਹਾਡੇ ਤੋਂ, ਸਾਈਜ਼ ਫੁੱਲ ਰੱਖਿਆ ਕਰੋ ਸਾਡੇ।
ਨਹੀਂ ਲਿਖਣਾ ਆਪਾਂ ਤੋਂ, ਰਹਿਣ ਦੇ, ਅੱਗੇ ਮਹਾ ਕਿਹੜਾ ਕਰਾਇਆ।
ਨਹੀਂ, ਇਹਨਾਂ ਨੂੰ ਕਹੇ ਐਕਸਲ ਸਾਈਜ਼ ਜ਼ਿਆਦਾ ਰੱਖਿਆ ਕਰੋ।
ਵੀਰੇ ਉਹ ਸਾਡੀ ਇੱਕ ਆਰਡਰ।
ਇਹ ਵਾਹ ਜੀ ਵਾਹ, ਕ੍ਰਾਂਤੀ ਹੋਣੀ ਗਾਣੇ ਵੇ ਲਾਈਕ ਕਰਦੇ, ਹਿੰਦੀ ਹੈ, ਹਿੰਦੀ ਗਾਣੇ ਲਾਈਕ ਕਰਦੇ ਹੈ ਤੁਸੀਂ। ਇਹ ਇਹ ਅਸਲ ਐਮਪੀ ਚ ਜਿਹੜੇ ਸੀਜ਼ਨ ਲਾਏ ਉਹਨਾਂ ਦਾ ਤਾਂ ਨਹੀਂਗਾ ਹੈ? ਇਹ ਜਿਹੜੇ ਤੂੜੀ ਦੇ ਸੀਜ਼ਨ ਲਾ ਗਏ ਨਾ ਤੂੰ ਐਮਪੀ ਚ। ਹਾਂ ਹਾਂ, ਉਹਨਾਂ ਨੇ ਹਿੰਦੀ ਗੀਤ ਸੁਣਾਉਂਦੇ ਰਹੇ ਜੀ ਉੱਥੇ ਹੈ ਫਿਰ ਐਮਪੀ ਵਾਲਿਆਂ ਨੂੰ।
ਤੇ ਗੇਅਰ ਲਾਈਦੇ ਸੀਗੇ।
ਲੈ ਵੀ ਠੀਕ ਏ, ਵੀ ਓਪਰਾ ਫੀਲ ਨਾ ਕਰਨਾ ਹੈ ਤੁਹਾਡੇ ਤੋਂ। ਲੈ ਕਾਲੀ ਓਏ ਦਾ ਭਾਂਡਿਆ ਦੂਜੇ ਦੋ ਗਲਾਸ ਫੜ ਲੈ, ਚਾਹ ਪਾ ਲਾ। ਆਪਦੇ ਵੀਰ ਭਰਾਈ ਆ ਸਾਰੇ ਗਏ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।